ਕਿਧਰੇ ਤੁਹਾਡਾ ਧਿਆਨ ਇਹਨਾਂ ਚਿੰਨ੍ਹਾਂ ਵੱਲ ਤੇ ਨਹੀਂ? ਤੇ ਚਲੋ ਫਿਰ ਅੱਜ ਆਪਾਂ ਇਹਨਾਂ ਚਿੰਨ੍ਹਾਂ ਬਾਰੇ ਹੀ ਸਿੱਖ ਲੈਂਦੇ ਹਾਂ।
ਬੱਚਿਓ, ਤੁਸੀਂ ਜਦੋਂ ਵੀ ਕੋਈ ਕਿਤਾਬ, ਅਖਬਾਰ ਜਾਂ ਰਸਾਲਾ ਪੜ੍ਹਦੇ ਹੋ ਤਾਂ ਉਸ ਦੇ ਹਰ ਪੰਨੇ ਤੇ ਇਹਨਾਂ ਚਿੰਨ੍ਹਾਂ ਨੂੰ ਵੇਖਦੇ ਹੋ। ਇਹ ਚਿੰਨ੍ਹ ਕਿਸੇ ਲਿਖਤ ਉੱਪਰ ਬਹੁਤ ਪ੍ਰਭਾਵ ਪਾਉਂਦੇ ਹਨ। ਇਹਨਾਂ ਦੀ ਸਹੀ ਵਰਤੋਂ ਲਿਖਤ ਨੂੰ ਪ੍ਰਭਾਵਸ਼ਾਲੀ ਬਣਾ ਦਿੰਦੀ ਹੈ, ਉੱਥੇ ਹੀ ਇਹਨਾਂ ਚਿੰਨ੍ਹਾਂ ਦੀ ਗਲਤ ਵਰਤੋਂ ਲਿਖਤ ਨੂੰ ਪ੍ਰਭਾਵਹੀਣ ਬਣਾ ਦਿੰਦੀ ਹੈ। ਤੁਹਾਡੇ ਪਾਠ ਸਤਰੰਗੀ ਤਿਤਲੀ ਵਿੱਚ ਵੀ ਇਹਨਾਂ ਦੀ ਵਰਤੋਂ ਕੀਤੀ ਗਈ ਹੈ। ਚਲੋ ਆਪਾਂ ਪਾਠ ਵਿੱਚੋਂ ਕੁਝ ਉਦਾਹਰਨਾਂ ਵੇਖਦੇ ਹਾਂ। ਪਾਠ ਵਿੱਚੋਂ ਉਦਾਹਰਨਾਂ। ਵੇਖ, ਝੀਲ ਮੈਨੂੰ ਕੁਝ ਨਹੀਂ ਕਹਿ ਰਹੀ। ਡੱਬੇ ਖਰਗੋਸ਼ ਨੇ ਹੈਰਾਨ ਹੋ ਕੇ ਤਿਤਲੀ ਵੱਲ ਵੇਖਿਆ। ਡੱਬਾ ਖਰਗੋਸ਼ ਹੱਸਣ ਲੱਗਾ, ਪਰ ਮੈਨੂੰ ਤੇਰੇ ਵਿੱਚ ਤਾਂ ਇਹੋ ਜਿਹੀ ਕੋਈ ਸ਼ਕਤੀ ਨਹੀਂ ਦਿਸਦੀ। ਡੱਬੇ ਵੀਰੇ, ਤੂੰ ਮੇਰੇ ਪਿੱਛੇ ਕਿਉਂ ਪਿਆ ਏਂ? ਹੁਣ ਆਪਾਂ ਇਹਨਾਂ ਚਿੰਨ੍ਹਾਂ ਬਾਰੇ ਥੋੜ੍ਹਾ ਵਿਸਤਾਰ ਵਿੱਚ ਪੜ੍ਹਦੇ ਹਾਂ। ਕੌਮਾ। ਜਦ ਵਾਕ ਲੰਬਾ ਹੋਵੇ ਤਾਂ ਵਾਕ ਵਿੱਚ ਠਹਿਰਾਓ ਲਿਆਉਣ ਲਈ ਕੌਮਾ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਕਿ ਕੋਈ ਗੱਲ ਨਹੀਂ, ਤੂੰ ਉੱਤੋਂ ਦੀ ਵਲ ਦੇ ਕੇ ਝੀਲ ਦੇ ਅਗਲੇ ਪਾਰ ਪਹੁੰਚ, ਉੱਥੇ ਆਪਾਂ ਮੁਕਾਬਲਾ ਫਿਰ ਸ਼ੁਰੂ ਕਰ ਲਵਾਂਗੇ। ਡੰਡੀ। ਇਸ ਦੀ ਵਰਤੋਂ ਹਮੇਸ਼ਾ ਵਾਕ ਦੇ ਅੰਤ ਵਿੱਚ ਕੀਤੀ ਜਾਂਦੀ ਹੈ। ਇਸ ਦਾ ਦੂਜਾ ਨਾਂ ਪੂਰਨ ਵਿਰਾਮ ਭਾਵ ਪੂਰਾ ਠਹਿਰਾਓ ਵੀ ਹੈ। ਜਿਵੇਂ ਕਿ ਡੱਬਾ ਖਰਗੋਸ਼ ਪਲ ਛਿਣ ਵਿੱਚ ਹੀ ਟਪੂਸੀਆਂ ਮਾਰਦਾ ਨਜ਼ਰਾਂ ਤੋਂ ਓਹਲੇ ਹੋ ਗਿਆ। ਦੂਹਰਾ ਕੌਮਾ ਜਾਂ ਪੁੱਠੇ ਕੌਮੇ। ਜਦੋਂ ਕਿਸੇ ਨੇ ਕੋਈ ਗੱਲ ਕਹੀ ਹੋਵੇ, ਉਸ ਗੱਲ ਨੂੰ ਉਸੇ ਤਰ੍ਹਾਂ ਕਿਸੇ ਅੱਗੇ ਰੱਖਣ ਲਈ ਪੁੱਠੇ ਕੌਮੇ ਵਰਤੇ ਜਾਂਦੇ ਹਨ। ਕਿਸੇ ਪੁਸਤਕ ਜਾਂ ਲੇਖਕ ਦਾ ਨਾਮ ਵੀ ਪੁੱਠੇ ਕੌਮਿਆਂ ਵਿੱਚ ਦਿੱਤਾ ਜਾਂਦਾ ਹੈ। ਜਿਵੇਂ ਕਿ ਬੁੱਢਾ ਖਰਗੋਸ਼ ਹੱਸਿਆ, ਜੇ ਤੈਨੂੰ ਇਹ ਫੁੱਲ ਐਨੇ ਚੰਗੇ ਲੱਗਦੇ ਨੇ ਤਾਂ ਤੂੰ ਇੱਥੇ ਹੀ ਰਹਿ। ਪ੍ਰਸ਼ਨਵਾਚਕ। ਇਹ ਚਿੰਨ੍ਹ ਪੂਰਨ ਜਾਂ ਅਪੂਰਨ ਵਾਕਾਂ ਵਿੱਚ ਆਉਂਦਾ ਹੈ, ਜਿੱਥੇ ਕੋਈ ਪ੍ਰਸ਼ਨ ਪੁੱਛਿਆ ਜਾਵੇ। ਜਿਵੇਂ ਕਿ ਜੇ ਤਿਤਲੀਆਂ ਫੁੱਲਾਂ ਦਾ ਧੂੜਾ ਇੱਕ ਫੁੱਲ ਤੋਂ ਦੂਜੇ ਫੁੱਲ ਤੱਕ ਨਾ ਲੈ ਕੇ ਜਾਣ ਤਾਂ ਫੁੱਲਾਂ ਦੇ ਬੀਜ ਕਿਵੇਂ ਬਣਨ? ਬੱਚਿਓ, ਹੁਣ ਤੱਕ ਆਪਾਂ ਚਾਰ ਚਿੰਨ੍ਹਾਂ ਬਾਰੇ ਪੜ੍ਹ ਚੁੱਕੇ ਹਾਂ: ਕੌਮਾ, ਡੰਡੀ, ਦੋਹਰੇ ਕੌਮੇ ਤੇ ਪ੍ਰਸ਼ਨਵਾਚਕ ਚਿੰਨ੍ਹ। ਇਹਨਾਂ ਸਭ ਚਿੰਨ੍ਹਾਂ ਨੂੰ ਵਿਸ਼ਰਾਮ ਚਿੰਨ੍ਹ ਕਿਹਾ ਜਾਂਦਾ ਹੈ। ਹੁਣ ਆਪਾਂ ਇਹਨਾਂ ਚਿੰਨ੍ਹਾਂ ਦੀ ਇੱਕ ਵਾਰ ਦੁਹਰਾਈ ਕਰ ਲੈਂਦੇ ਹਾਂ ਤਾਂ ਕਿ ਤੁਹਾਨੂੰ ਹੋਰ ਵਧੀਆ ਤਰੀਕੇ ਨਾਲ ਇਹਨਾਂ ਦੀ ਸਮਝ ਆ ਜਾਵੇ। ਕੌਮਾ। ਜਦ ਵਾਕ ਲੰਬਾ ਹੋਵੇ ਤਾਂ ਠਹਿਰਾਓ ਲਿਆਉਣ ਲਈ ਕੌਮਾ ਦੀ ਵਰਤੋਂ ਕੀਤੀ ਜਾਂਦੀ ਹੈ। ਡੰਡੀ। ਇਸ ਦੀ ਵਰਤੋਂ ਹਮੇਸ਼ਾ ਵਾਕ ਦੇ ਅੰਤ ਵਿੱਚ ਕੀਤੀ ਜਾਂਦੀ ਹੈ। ਇਸ ਦਾ ਦੂਜਾ ਨਾਂ ਪੂਰਨ ਵਿਰਾਮ ਭਾਵ ਪੂਰਾ ਠਹਿਰਾਓ ਵੀ ਹੈ।
ਦੋਹਰਾ ਕੌਮਾ, ਇਸ ਨੂੰ ਦੋਹਰਾ ਕੌਮਾ ਜਾਂ ਪੁੱਠਾ ਕੌਮਾ ਵੀ ਕਿਹਾ ਜਾਂਦਾ ਹੈ। ਜਦੋਂ ਕਿਸੇ ਨੇ ਕੋਈ ਗੱਲ ਕਹੀ ਹੋਵੇ, ਉਸ ਗੱਲ ਨੂੰ ਉਸੇ ਤਰ੍ਹਾਂ ਕਿਸੇ ਅੱਗੇ ਰੱਖਣ ਲਈ ਦੋਹਰੇ ਕੌਮੇ ਦੀ ਵਰਤੋਂ ਕੀਤੀ ਜਾਂਦੀ ਹੈ। ਪ੍ਰਸ਼ਨਵਾਚਕ, ਇਸ ਦੀ ਵਰਤੋਂ ਕੋਈ ਪ੍ਰਸ਼ਨ ਪੁੱਛਣ ਵੇਲੇ ਕੀਤੀ ਜਾਂਦੀ ਹੈ। ਇਹ ਚਿੰਨ੍ਹ ਪੂਰਨ ਜਾਂ ਅਪੂਰਨ ਵਾਕਾਂ ਵਿੱਚ ਆਉਂਦਾ ਹੈ। ਬੱਚਿਓ, ਹੁਣ ਸਮਾਂ ਹੈ ਘਰ ਦੇ ਕੰਮ ਦਾ। ਤੁਹਾਡੀ ਪਾਠ ਪੁਸਤਕ ਦੇ ਪੰਨਾ ਨੰਬਰ 44 ਉੱਪਰ ਅਭਿਆਸ ਕੱਕਾ ਹੇਠ ਲਿਖੀਆਂ ਸਤਰਾਂ ਵਿੱਚ ਢੁਕਵੇਂ ਵਿਸ਼ਰਾਮ ਚਿੰਨ੍ਹ ਲਾਓ ਦਿੱਤਾ ਗਿਆ ਹੈ। ਤੁਸੀਂ ਸਭ ਨੇ ਇਸ ਨੂੰ ਬਹੁਤ ਹੀ ਸੁੰਦਰ ਮੋਤੀਆਂ ਵਰਗੀ ਲਿਖਾਈ ਵਿੱਚ ਆਪਣੀਆਂ ਕਾਪੀਆਂ ਉੱਪਰ ਲਿਖਣਾ ਹੈ, ਆਪਣੀ ਪਾਠ ਪੁਸਤਕ ਉੱਪਰ ਵੀ ਕਰਨਾ ਹੈ ਤੇ ਪਾਠ ਪੁਸਤਕ ਵਿੱਚੋਂ ਇਹਨਾਂ ਵਿਸ਼ਰਾਮ ਚਿੰਨ੍ਹਾਂ ਦਾ ਅਭਿਆਸ ਵੀ ਕਰਨਾ ਹੈ।